ਅਸੀਂ PunjabiMaa.com ਦੇ ਪਾਠਕਾਂ ਦੇ ਨਾਲ ਇਹ ਜਾਣਕਾਰੀ ਸਾਂਝੀ ਕਰਦੇ ਹੋਏ ਬਹੁਤ ਹੀ ਮਾਣ ਮਹਿਸੂਸ ਕਰ ਰਹੇ ਹਾਂ ਕਿ PunjabiMaa.com ਨੇ ਆਪਣਾ 1 ਸਾਲ ਦਾ ਸਫ਼ਰ, ਜੋ ਕਿ ਪਿਛਲੇ ਸਾਲ ਅਪ੍ਰੈਲ 2010 ਦੇ ਵਿੱਚ ਸ਼ੁਰੂ ਹੋਇਆ ਸੀ, ਬੜੇ ਹੀ ਸਫਲਤਾਪੂਰਵਕ ਅਤੇ ਮਾਣਮੱਤੇ ਤਰੀਕੇ ਦੇ ਨਾਲ ਪੂਰਾ ਕਰ ਲਿਆ ਹੈ। ਇਹ ਸਭ ਕੁਝ ਤੁਹਾਡੀਆਂ ਸ਼ੁਭ ਇੱਛਾਵਾਂ ਅਤੇ ਪਿਆਰ ਦੇ ਸਦਕਾ ਹੀ ਸੰਪੂਰਨ ਹੋ ਸਕਿਆ ਹੈ। ਜਿੱਥੇ ਸਾਨੂੰ ਪਾਠਕਾਂ ਨੇ ਬਹੁਤ ਹੀ ਜ਼ਿਆਦਾ ਸਹਿਯੋਗ ਦਿੱਤਾ ਹੈ, ਉੱਥੇ ਸਾਨੂੰ ਲੇਖਕਾਂ ਵੱਲੋਂ ਵੀ ਬਹੁਤ ਭਰਵਾਂ ਹੁੰਗਾਰਾ ਮਿਲਿਆ ਹੈ। ਸਾਨੂੰ ਅੱਛੇ ਨਾਮਵਰ ਅਤੇ ਪਹੁੰਚੇ ਹੋਏ ਲਿਖਾਰੀਆਂ ਦੀਆਂ ਰਚਨਾਵਾਂ ਮਿਲਦੀਆਂ ਰਹਿੰਦੀਆਂ ਹਨ, ਜਿਨ੍ਹਾਂ ਨੂੰ ਅਸੀਂ ਛਾਪਦੇ ਹਾਂ। ਅਸੀਂ ਇਸ ਦੇ ਨਾਲ ਨਾਲ ਇੱਕ ਇਹ ਵੀ ਉਪਰਾਲਾ ਕੀਤਾ ਹੈ ਕਿ ਜੋ ਨਵੇਂ ਉੱਭਰ ਰਹੇ ਲਿਖਾਰੀ ਹਨ, ਉਹਨਾਂ ਨੂੰ ਵੀ ਇੱਕ ਪਲੇਟਫਾਰਮ ਦੇਣ ਦੀ ਕੋਸ਼ਿਸ਼ ਕੀਤੀ ਜਾਵੇ। ਜਿਹੜੇ ਅੱਜ ਨਵੇਂ ਹਨ, ਕਿਸੇ ਟਾਈਮ 'ਤੇ ਉਹਨਾਂ ਨੇ ਹੀ ਮਸ਼ਹੂਰ ਬਣਨਾ ਹੈ। ਹਾਂ, ਜਿਹੜੀਆਂ ਰਚਨਾਵਾਂ ਬਿਲਕੁਲ ਹੀ ਬਚਕਾਨਾ ਹਨ ਜਾਂ ਹਜੇ ਉਹਨਾਂ ਨੂੰ ਥੋੜ੍ਹੀ ਜਿਹੀ ਪ੍ਰੈਕਟਿਸ ਦੀ ਲੋੜ ਹੈ, ਉਹਨਾਂ ਨੂੰ ਨਾ ਛਾਪਣ ਦੀ ਅਸੀਂ ਪਹਿਲਾਂ ਹੀ ਤੁਹਾਡੇ ਤੋਂ ਖਿਮਾ ਮੰਗਦੇ ਹਾਂ। ਕਈ ਰਚਨਾਵਾਂ ਬਹੁਤ ਹੀ ਮਿਆਰੀ ਹੁੰਦੀਆਂ ਹਨ, ਪਹੁੰਚੀਆਂ ਹੋਈਆਂ ਹੁੰਦੀਆਂ ਹਨ, ਪਰ ਕੁਝ ਤਕਨੀਕੀ ਕਾਰਨਾਂ ਕਰਕੇ, ਜਿਵੇਂ ਕਿ ਫੌਂਟਸ ਵਗੈਰਾ ਨਹੀਂ ਮਿਲਦੇ, ਉਹ ਛਪ ਨਹੀਂ ਸਕਦੀਆਂ। ਉਹਨਾਂ ਦੇ ਲਈ ਵੀ ਅਸੀਂ ਤੁਹਾਡੇ ਤੋਂ ਖਿਮਾ ਦੇ ਜਾਚਕ ਹਾਂ। ਪਰ ਸਾਡਾ ਇਹ ਲਗਾਤਾਰ ਉਪਰਾਲਾ ਜ਼ਰੂਰ ਰਹਿੰਦਾ ਹੈ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਵਿੱਚ ਨਵੇਂ ਤੋਂ ਨਵੇਂ ਚੇਂਜ ਕਰੀਏ ਅਤੇ ਜ਼ਿਆਦਾ ਤੋਂ ਜ਼ਿਆਦਾ ਰਚਨਾਵਾਂ ਨੂੰ ਵਧੀਆ ਤੋਂ ਵਧੀਆ ਤਰੀਕੇ ਦੇ ਨਾਲ ਇਸ ਦੇ ਵਿੱਚ ਸ਼ਾਮਲ ਕਰ ਸਕੀਏ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ PunjabiMaa.com website ਨੂੰ ਥੋੜ੍ਹਾ ਜਿਹਾ ਅੱਗੇ ਲਿਜਾਣ ਦੀ ਕੋਸ਼ਿਸ਼ ਕਰਨ ਬਾਰੇ ਸੋਚ ਰਹੇ ਹਾਂ, ਜਿਸ ਦੇ ਵਿੱਚ ਲਿਖਤ ਰਚਨਾਵਾਂ ਤੋਂ ਅੱਗੇ ਕੁਝ ਬੋਲ ਕੇ ਰਚਨਾਵਾਂ ਅਤੇ ਵੀਡੀਓ ਰੂਪ ਦੇ ਵਿੱਚ ਵੀ ਰਚਨਾਵਾਂ ਤੁਹਾਨੂੰ ਪੇਸ਼ ਹੋ ਸਕਣ। ਤਾਂ ਲੇਖਕਾਂ ਨੂੰ ਇਹ ਬੇਨਤੀ ਹੈ ਕਿ ਜੇ ਉਹਨਾਂ ਕੋਲ ਰਿਕਾਰਡਿੰਗ ਕਰਨ ਦੇ ਸਾਧਨ ਹਨ, ਆਡੀਓ ਜਾਂ ਵੀਡੀਓ ਰਿਕਾਰਡਿੰਗ ਕਰਨ ਦੇ ਸਾਧਨ ਹਨ, ਤਾਂ ਉਹ ਸਾਨੂੰ ਆਪਣੀ ਰਿਕਾਰਡਿੰਗ ਵੀ ਭੇਜ ਸਕਦੇ ਹਨ ਅਤੇ ਉਹਨਾਂ ਨੂੰ ਅਸੀਂ ਪਬਲਿਸ਼ ਕਰਨ ਦੀ ਕੋਸ਼ਿਸ਼ ਕਰਾਂਗੇ। ਮੇਰੀ ਸਾਰੇ ਹੀ ਲੇਖਕਾਂ ਅਤੇ ਸਾਰੇ ਹੀ ਪਾਠਕਾਂ ਨੂੰ ਇੱਕ ਬੇਨਤੀ ਹੈ ਕਿ ਜੇ ਉਹਨਾਂ ਨੂੰ ਲੱਗਦਾ ਹੈ ਕਿ ਇਸ ਵੈਬਸਾਈਟ ਦੇ ਵਿੱਚ ਕੁਝ ਚੇਂਜ ਹੋਣੇ ਚਾਹੀਦੇ ਹਨ, ਇਹ ਵਾਲਾ ਕੰਮ ਇੱਦਾਂ ਨਹੀਂ ਇੱਦਾਂ ਹੋਣਾ ਚਾਹੀਦਾ ਹੈ, ਤਾਂ ਕਿਰਪਾ ਕਰਕੇ ਤੁਸੀਂ ਸਾਨੂੰ info@punjabimaa.com 'ਤੇ ਈਮੇਲ ਕਰਕੇ ਆਪਣੇ ਸੁਝਾਅ ਜ਼ਰੂਰ ਭੇਜੋ। ਇਸੇ ਹੀ ਈਮੇਲ ਆਈਡੀ 'ਤੇ ਤੁਸੀਂ ਆਪਣੀਆਂ ਰਚਨਾਵਾਂ, ਲੇਖ, ਕਵਿਤਾਵਾਂ ਅਤੇ ਹੋਰ ਵੀ ਭੇਜ ਸਕਦੇ ਹੋ। ਅਖੀਰ ਦੇ ਵਿੱਚ ਮੈਂ ਐਡੀਟੋਰੀਅਲ ਬੋਰਡ, ਜਿਨ੍ਹਾਂ ਵਿੱਚ ਸਰਦਾਰ ਦਵਿੰਦਰ ਸਿੰਘ ਸੇਖਾ, ਸਰਦਾਰ ਜਗਜੀਤ ਸਿੰਘ ਬਾਵਰਾ ਜੀ ਸ਼ਾਮਿਲ ਹਨ, ਜਿਨ੍ਹਾਂ ਦੇ ਉਪਰਾਲਾ ਸਦਕਾ ਹੀ ਇਹ ਵੈਬਸਾਈਟ ਚੱਲ ਰਹੀ ਹੈ, ਜਿਨ੍ਹਾਂ ਦੇ ਅਣਥੱਕ ਮਿਹਨਤ ਅਤੇ ਕੀਮਤੀ ਸਮੇਂ ਦੇ ਨਾਲ ਹੀ ਇਹ ਵੈਬਸਾਈਟ ਚੱਲ ਰਹੀ ਹੈ, ਉਹਨਾਂ ਨੂੰ ਵੀ ਬਹੁਤ ਧੰਨਵਾਦ ਕਹਿੰਦਾ ਹਾਂ ਅਤੇ ਉਹਨਾਂ ਵੱਲੋਂ ਸਾਰੇ ਹੀ ਪਾਠਕਾਂ ਅਤੇ ਸਾਰੇ ਹੀ ਲੇਖਕਾਂ ਨੂੰ ਵੀ ਬਹੁਤ ਬਹੁਤ ਧੰਨਵਾਦ ਅਤੇ ਉਹਨਾਂ ਨੂੰ ਬਹੁਤ ਬਹੁਤ ਹੀ ਵਧਾਈਆਂ ਦਿੰਦਾ ਹਾਂ। ਅਸੀਂ ਇਹ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਸਾਨੂੰ ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋਗੇ, ਇਸੇ ਤਰ੍ਹਾਂ ਹੀ ਆਪਣਾ ਸਹਿਯੋਗ ਦਿੰਦੇ ਰਹੋਗੇ ਅਤੇ ਸਾਡਾ ਜਿਹੜਾ ਇਹ ਛੋਟਾ ਜਿਹਾ ਉਪਰਾਲਾ ਹੈ, ਅਸੀਂ ਇਸੇ ਤਰ੍ਹਾਂ ਹੀ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਰਵਾਂਗੇ।